ਮੁੰਡਾ ਰਾਜੂ ਹੇਅਰ ਡਰੈਸਰ ਹੈ ਜੀ ਇਹ ਮੁੰਡਾ। ਦਿਨੇ ਤਾਂ ਇਹ ਕੱਟਦਾ ਵਾਲ, ਰਾਤ ਨੂੰ ਕਰਦਾ ਇਹ ਸਰਵਿਸ ਏਸੀ ਦੀਆਂ। ਦਿਨੇ ਕੱਟਦਾ ਵਾਲ, ਦੇਖੋ ਦੋ ਦੋ ਕੰਮ ਕਰਦਾ ਮੁੰਡਾ ਇਹ, ਮਿਹਨਤ ਬਹੁਤ ਕਰਦਾ।
ਸਲੂਟ ਆ ਵੀ ਇਹਦੀ ਮਿਹਨਤ ਨੂੰ।
ਸੌਖੀ ਹੈ। ਕਿੱਦੇ ਦਾ ਲੱਗਿਆ ਸਰਵਿਸ ਕਰਨ? ਕਿੰਨਾ ਟਾਈਮ ਹੋ ਗਿਆ ਤੈਨੂੰ ਸਰਵਿਸ ਕਰਦੇ ਨੂੰ?
ਸਰਵਿਸ ਤਾਂ ਬਾਈ ਮੈਂ ਕਟਿੰਗ ਦੀ ਕਰਦਾ ਰਿਹਾ ਆ, ਹੁਣ ਥੋੜੇ ਦਿਨ ਹੀ ਹੋਏ ਆ, ਏਸੀਆਂ ਦੀ ਵੀ ਕਰਨ ਲੱਗ ਗਿਆ।
ਇਹ ਬਾਈ
ਪਤਾ ਨਹੀਂ ਬਾਈ, ਗਰਮੀ ਬਾਹਲੀ ਹੈ ਭੈਣ ਦੇ, ਕੂਲਿੰਗ ਨਹੀਂ ਦੇ ਰਿਹਾ ਸਾਲਾ ਮੇਰਾ।
ਅੱਛਾ ਯਾਰ।
ਹੋਰ ਯਾਰ।
ਮੈਂ ਸੁਣਿਆ ਕੂਲਿੰਗ ਬਾਹਲੀ ਦਿੰਦੇ ਆ ਇਹ।
ਕੂਲਿੰਗ ਤਾਂ ਕਿਹੜੀ
ਸਲੂਟ ਆ ਵੀ, ਸਲੂਟ ਆ ਜੀ ਯਾਰ ਮਿਹਨਤ ਨੂੰ। ਆਹ ਦੇਖ ਲਓ।
ਨਾਲੇ ਕਹਿੰਦੇ ਰਾਜੂ, ਜਿਹੜੇ ਏਸੀ ਦੀ ਰਾਜੂ ਸਰਵਿਸ ਕਰਦੇ, ਉਹਦਾ ਹਵਾ ਹੀ ਕੂਲਿੰਗ ਹੀ ਬਾਹਲੀ ਕਰਦਾ ਉਹਦਾ।
ਮੁੜ ਕੇ ਉਹ ਦਿੰਦਾ ਨਹੀਂ ਹੋਣਾ ਹਵਾ ਉਹ।
ਹਾਂ।
ਹੋਰ?
ਉਹ ਤਾਂ ਕਹਿੰਦੇ ਲੋਕਾਂ ਦਾ ਉਹ ਚ ਹੁੰਦੇ ਆ ਹਨਾ,
ਤੜਕੇ ਬਈ ਕਿਹੜੇ ਮਿਸਤਰੀ ਨੂੰ ਕਿਹਾ ਹੋਇਆ?
ਟੈਂਪਰੇਚਰ ਮਾਈਨਸ ਚ ਵਗ ਜਾਂਦਾ।
ਨਾ ਬਈ, ਕਿਹੜੇ ਮਿਸਤਰੀ ਨੂੰ ਕਿਹਾ ਤੜਕੇ? ਸੱਦਿਆ ਕਿਹੜੇ ਮਿਸਤਰੀ ਨੂੰ?
ਮਿਸਤਰੀ ਮੁਸਤਰੀ ਬਾਈ ਆਪਾਂ ਕੋਈ ਨਹੀਂ ਸੱਦਿਆ, ਆਪਾਂ ਤਾਂ ਆਪਦੀ ਆਪ ਸਰਵਿਸ ਕਰਦੇ ਆਂ।
ਆਪਦੀ ਕਿ ਉਹਦੀ?
ਆਪਦੀ ਨਹੀਂ, ਏਸੀ ਦੀ ਪੁੱਛਿਆ।
ਬਾਈ ਏਸੀ ਦੀ ਸਰਵਿਸ ਆਪਾਂ ਤਾਂ ਆਪਦੀ ਆਪ ਕਰਦੇ ਆਂ।
ਠੀਕ ਹੈ, ਠੀਕ ਹੈ ਬਾਈ।
ਨਾਲੇ ਕਹਿੰਦੇ ਉਹ ਹੈ, ਕਹਿੰਦੇ ਰਾਜੂ ਜਿਹੜੇ ਏਸੀ ਦੀ ਸਰਵਿਸ ਕਰਦੇ, ਕਹਿੰਦੇ ਮਾਈਨਸ ਚ ਵਗ ਜਾਂਦਾ ਟੈਂਪਰੇਚਰ।
ਬਾਈ ਗਰਮੀ ਬਾਹਲੀ ਹੈ, ਮਾੜਾ ਮੋਟਾ ਆਪਦੇ ਨਾ ਏਸੀ ਤੇ ਮਾੜਾ ਮੋਟਾ ਪਾਣੀ ਪੂਣੀ ਮਾਰਿਆ ਕਰੋ, ਸਾਫ਼ ਸੂਫ ਕਰਿਆ ਕਰੋ, ਰੇਤਾ ਰੂਤਾ ਬਾਹਲਾ ਹੁੰਦਾ ਗਾ ਤੇ ਗਰਮੀ ਬਾਹਲੀ ਪੈਂਦੀ ਹੈ।
ਰਾਜੂ, ਕਸਟਮਰ ਦਾ ਫੋਨ ਆ ਜਾਂਦਾ ਏਸੀ ਵਾਲੇ ਦਾ।
ਆ ਜਾਂਦੇ ਕੋਈ ਨਹੀਂ, ਅੱਜ ਤਾਂ ਆਪ ਹੀ ਕਰਕੇ ਹਟੂੰ।
ਭਲਾ ਆਪਦੇ ਦੀ।
ਕਰ ਲੈ, ਕਰ ਲੈ, ਕੋਈ ਗੱਲ ਨਹੀਂ।
ਸਹੀ ਹੈ, ਸਹੀ ਹੈ ਰਾਜੂ, ਲੱਗਿਆ ਰਹਿ, ਲੱਗਿਆ ਰਹਿ, ਮਿਹਨਤਾਂ ਨੂੰ ਸਲਾਮ ਆ ਨਹੀਂ।
ਲੱਗੇ ਤਾਂ ਪਏ ਆ ਭਰਾਵਾ।
ਫਲ ਲੱਗਦੇ ਆ ਮਿਹਨਤਾਂ
ਆ ਫੋਨ ਚੱਕ ਲੈ ਬਾਈ ਕਿਸੇ ਦਾ ਹੋਰ ਐਵੇਂ ਯਾਰ।
ਕਿਤੇ ਹੋਰ ਏਸੀ ਸਰਵਿਸ ਕਰਨ ਵਾਲਾ ਹੋਊਗਾ।
ਆ ਜਾਂਦੇ ਕੋਈ।
ਨਹੀਂ ਯਾਰ।
ਉਹ ਕੁਝ ਨਹੀਂ ਹੁੰਦਾ, ਚੱਕ ਲੈ।
ਨਾ ਕਈ ਵਾਰੀ ਐਂ ਹੁੰਦਾ ਬਾਈ, ਅਗਲਾ ਉਡੀਕੀ ਜਾਂਦਾ ਉਦੋਂ ਯਾਰ, ਔਖਾ ਹੋ ਜਾਂਦਾ ਖੜਾ।
ਬਾਈ ਕੋਈ ਨਹੀਂ, ਠੀਕ ਹੈ।
ਅਗਲੇ ਨੇ ਵੀ ਉਹ ਬਣਾਉਣਾ ਹੋਊਗਾ, ਮਿਹਨਤ ਕਰਨਾ।
ਹੋਰ ਯਾਰ।
ਮੈਂ ਤਾਂ ਆਪੇ ਤਾਂ ਮੈਂ ਆਪਦਾ ਹੀ ਕਰਦਾ।
ਹੈ ਮਾਮੂ, ਤੈਂ ਤਾਂ ਨਹੀਂ ਕਰਾਈ ਕਿਤੇ ਸਰਵਿਸ ਤੋਂ?
ਮੈਂ ਨਹੀਂ ਕਰਾਉਣਾ ਬਾਈ।